ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ, ਪਿੰਡ ਭੂੰਦੜੀ, ਮਾਨਵ ਵਿਕਾਸ ਸੰਸਥਾ ਜੀ। ਅਸੀਂ ਤੁਹਾਨੂੰ ਅੱਜ ਮਿਲਾ ਰਹੇ ਹਾਂ ਸਰਦਾਰ ਲਖਵੀਰ ਸਿੰਘ ਜੀ ਲੱਖੀ, ਜੋ ਕਿ ਸਤਲੁਜ ਦਰਿਆ ਦੇ ਨੇੜੇ ਰਹਿੰਦੇ ਆ। ਇਹ ਬਾਈ ਜੀ ਉਹਨਾਂ ਦੇ ਦੋ ਕਿੱਲੇ ਪਾਪੂਲਰਾਂ ਦੇ ਬੀਜੇ ਹੋਏ ਆ। ਇਹ ਅੱਜ ਵਿੱਚ ਕਣਕ ਬੀਜਣ ਲੱਗਿਆ ਜੀ। ਜੋ ਸਾਡੀ ਮਾਨਵ ਵਿਕਾਸ ਸੰਸਥਾ ਵਾ, ਪਹਿਲਾਂ ਜਿਵੇਂ ਮੈਂ ਬਾਰਾਂ ਪਿੰਡਾਂ 'ਚ ਕੰਮ ਕਰਦਾ ਸੀਗਾ, ਕਣਕ ਝੋਨੇ 'ਤੇ ਮੇਰਾ ਕੰਮ ਸੀਗਾ ਜੀ। ਜਿਵੇਂ ਝੋਨੇ ਦੀ ਸਿੱਧੀ ਬਿਜਾਈ ਕਰਵਾਈ ਕਾਫੀ ਪਿੰਡਾਂ ਦੇ ਵਿੱਚ, ਬਹੁਤ ਕਿਸਾਨਾਂ ਦਾ ਸਹਿਯੋਗ ਮਿਲਿਆ। ਅਸੀਂ ਸਬਜ਼ੀ ਦੀਆਂ ਕਿੱਟਾਂ ਫ੍ਰੀ ਵੰਡੀਆਂ ਘਰਾਂ ਦੇ ਵਿੱਚ। ਅਸੀਂ ਸਬਜ਼ੀਆਂ ਕਹਿੰਦੇ ਵੀ ਬਿਨਾਂ ਸਪਰੇਅ ਤੋਂ ਲਾਉਣ ਬਾਰੇ ਆਪ ਉਗਾ ਕੇ ਖਾਓ। ਮਤਲਬ ਜਿਵੇਂ ਆਪਾਂ ਹੁਣ ਮੁੱਲ ਲੈਂਦੇ ਹਾਂ ਬਾਜ਼ਾਰਾਂ 'ਚੋਂ, ਉਹ ਨਿਰੀਆਂ ਸਪਰੇਅ ਹੁੰਦੀ ਆ, ਜ਼ਹਿਰ ਹੁੰਦੀ ਆ, ਉਹ ਆਪਾਂ ਨੂੰ ਘਰੇ ਉਗਾ ਕੇ ਖਾਣੀਆਂ ਚਾਹੀਦੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਇਸੇ ਤਰ੍ਹਾਂ ਅਸੀਂ ਕਣਕ ਝੋਨੇ 'ਤੇ ਕੰਮ ਕੀਤਾ। ਹੁਣ ਜਿਹੜਾ ਮੇਰਾ ਕੰਮ ਆ ਜੀ ਐਗਰੋ ਫੋਰੈਸਟਰੀ 'ਤੇ ਆ, ਜਿਹਦੇ ਵਿੱਚ ਪਾਪੂਲਰ ਲਾਉਣਾ, ਲੋਕਾਂ ਕਿਸਾਨਾਂ ਤੋਂ ਲਵਾਉਣਾ ਜਾਂ ਸਫੈਦਾ ਲਗਵਾਉਣਾ ਜਾਂ ਸਾਰੇ ਤਰ੍ਹਾਂ ਦੇ ਦਰਖਤ ਵੀ ਵਾਤਾਵਰਨ ਨੂੰ ਸੰਭਾਲ ਰਹੇ ਆ। ਹਾਂਜੀ ਬਾਈ ਜੀ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਦੱਸੋ ਜੀ, ਆਪਣੇ ਟੋਟਲ ਇੱਥੇ ਕਿੰਨੇ ਕਿੱਲੇ ਆ ਪਾਪੂਲਰਾਂ ਦੇ ਜੀ?
ਇਹ ਦੋ ਕਿੱਲੇ ਆ ਜੀ।
ਅੱਛਾ, ਦੋ ਕਿੱਲੇ ਆ, ਉੱਚੀ ਬੋਲੋ।
ਹਾਂਜੀ।
ਠੀਕ ਆ ਜੀ।
ਤੇ
ਤੇ ਇਹ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਲੱਗਿਆ ਨੂੰ?
ਇਹਨਾਂ ਨੂੰ ਜੀ ਦੋ ਸਾਲ ਹੋ ਗਏ।
ਅੱਛਾ, ਦੋ ਸਾਲ ਹੋ ਗਏ।
ਇਹ ਸੱਤ ਬਾਈ ਤੇ ਆਪਾਂ ਲਾਇਆ ਤੇ ਹਾਂ ਹਾਂ, ਸੱਤ ਸੱਤ ਚੌਦਾਂ ਤੇ, ਸੱਤ ਚੌਦਾਂ ਤੇ ਆ।
ਅੱਛਾ ਅੱਛਾ ਜੀ, ਬੂਟੇ ਤੋਂ ਬੂਟਾ ਸੱਤ ਸੱਤ ਚੌਦਾਂ ਤੇ ਆ। ਠੀਕ ਆ। ਤੇ ਪਿਛਲੇ ਸਾਲ ਇਹਦੇ ਵਿੱਚ ਕੀ ਬੀਜਿਆ ਸੀਗਾ ਜੀ?
ਤੇ ਕਣਕ ਬੀਜੀ ਸੀਗੀ।
ਅੱਛਾ, ਕਣਕ ਬੀਜੀ।
ਹਾਂਜੀ।
ਕੀ ਝਾੜ ਨਿਕਲਿਆ ਸੀ ਆਪਣਾ?
ਚਾਰ ਨਿਕਲ ਅਠਾਰਾਂ ਉੱਨੀ ਕੁਇੰਟਲ ਦਾ।
ਅਠਾਰਾਂ ਉੱਨੀ ਕੁਆਂਟਲ ਦਾ ਨਿਕਲਿਆ, ਫੇਰ ਤਾਂ ਵਧੀਆ ਨਿਕਲਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਲਾਉਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ, ਜਿਵੇਂ ਜਦੋਂ ਤੇ ਲਾਏ ਆ ਦੋ ਸਾਲਾਂ ਦੀ ਬੂਟੇ ਨੂੰ ਕੋਈ ਕਿਸੇ ਕਿਸਮ ਦੀ ਕੋਈ ਬਿਮਾਰੀ, ਜਿਵੇਂ ਪੱਤੇ ਨੂੰ ਕਈ ਵਾਰ ਸੁੰਡੀ ਲੱਗ ਜਾਂਦੀ ਆ ਜਾਂ?
ਨਹੀਂ ਨਹੀਂ ਨਹੀਂ, ਕੋ ਕੋਈ ਹਲੇ ਤੱਕ ਨਹੀਂ ਦਿੱਕਤ ਆਈ।
ਅੱਛਾ, ਕੋਈ ਵਧੀਆ ਚੱਲੇ ਹੋਏ ਆ ਬੂਟੇ?
ਹਾਂ ਜੀ, ਹਾਂ, ਵਧੀਆ ਚੱਲੇ ਹੋਏ।
ਅੱਛਾ, ਠੀਕ ਆ। ਯਾਨੀ ਕਿ ਵਾਤਾਵਰਨ ਨੂੰ ਸੰਭਾਲਣ ਨੂੰ ਤੁਸੀਂ ਪੂਰਾ ਪਹਿਲ ਦਿੰਦੇ ਹੋ।
ਬਾਤ ਹਾਂਜੀ, ਵਾਤਾਵਰਨ ਨੂੰ ਵੀ ਜੋ ਤੁਹਾਡੇ ਨਾਲ ਸਾਡੀ ਜਾਣਕਾਰੀ ਬਣੀ ਹੈਗੀ ਆ, ਤੁਸੀਂ ਸਾਡੇ ਆਣ ਕੇ ਪੁ- ਪੁੱਛਦੇ ਦੱਸਦੇ ਹੈਗੇ ਬੂ- ਬੂਟਿਆਂ ਦੀ ਰਾ- ਰਾਖੀ ਸਾਡੇ ਕੋਲ ਕਰਵਾਉਂਦੇ ਹੋ।
ਹਾਂ ਹਾਂਜੀ ਹਾਂ ਹਾਂਜੀ ਹਾਂ
ਬਹੁਤ ਤੁਸੀਂ ਸਾਨੂੰ ਸੋਚ ਸਮਝ ਕੇ ਬਿਜਾਈ ਇਹਨਾਂ ਦੀ ਕਰਾਉਂਦੇ ਹੋ।
ਹੂੰ ਹਾਂਜੀ ਹਾਂ, ਠੀਕ ਆ।
ਪਿਛਲੇ ਸਾਲ ਵੀ ਤੁਸੀਂ ਬਿਜਾਈ ਕਰਾਈ ਸੀ, ਐਤਕੀ ਵੀ ਤੁਸੀਂ ਆਣ ਆਣ ਕੇ ਬਿਜਾਈ ਕਰਾਈ ਆ।
ਹਾਂਜੀ ਹਾਂ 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 ਠੀਕ ਆ।
ਬਹੁਤ ਵਧੀਆ ਤੁਹਾਨੂੰ ਸਾਰਾ ਦਿੰਦੇ ਹੋ ਤੁਸੀਂ।
ਹਾਂਜੀ।
ਇਹ ਤੋਂ ਪਹਿਲਾਂ ਸੀ ਸਾਡੇ ਨੌ ਕੁ ਲੱਖ ਨੂੰ ਦਰਿਆ ਸਤਲੁਜ ਦੇ ਵਿੱਚ,
ਅੱਛਾ, ਕਿੰਨੇ ਆਪਾਂ ਜਿਹੜੇ ਅੱਗੇ ਤੁਸੀਂ ਦੱਸਦੇ ਹੋ ਜਿਹੜਾ ਤੁਹਾਡਾ ਕਿੱਲਾ ਵਿਕਿਆ ਵਾ ਪਾਪੂਲਰਾਂ ਦਾ, ਉਹ?
ਉਹ ਨੌ ਕੁ ਲੱਖ ਦਾ ਵਿਕ ਗਿਆ ਸੀ।
ਅੱਛਾ, ਇੱਕ ਕਿੱਲੇ ਚੋਂ ਨੌ ਲੱਖ ਦੇ ਤੁਸੀਂ ਕੱਢ ਲਏ।
ਹਾਂਜੀ
ਤੇ ਬਾਕੀ ਫਸਲ ਆ ਜਿਹੜੀ ਦੋ ਸਾਲ ਤਾਂ ਹੋਈ ਹੋਊਗੀ।
ਹਾਂਜੀ, ਫਸਲ ਦੋ ਸਾਲ ਦੋ, ਹਾਂ ਹਾਂ, ਵਧੀਆ ਵਧੀਆ ਕਣਕ ਹੁੰਦੀ।
ਕਣਕ ਮਾਲ ਵਧੀਆ ਹੁੰਦੀ ਆ, ਤੀਜੇ ਸਾਲ ਹੋ ਤਾਂ ਜਾਂਦੀ ਆ ਪਰ ਥੋੜੀ ਘੱਟ ਜਾਂਦੀ ਆ।
ਹਾਂ, ਥੋੜੀ ਘਟਦੀ ਜਾਂਦੀ ਹੈ ਬਾਅਦ ਵੀ ਅਸਲੋਂ ਜਮਾਂ ਨਹੀਂ ਘਟਦੀ, ਘਟਦੀ ਜਾਂਦੀ ਆ, ਜਾਣੀ ਫਸਲ ਫਿਰ ਵੀ ਨਿਕਲਦੀ ਆ।
ਹਾਂ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਉੱਨੀ ਕੁਆਂਟਲ ਦੀ ਨਿਕਲੀ ਆ। ਹਾਂ। ਅੱਛਾ, ਹੋਰ ਕੀ ਕੀ ਸਬਜ਼ੀਆਂ ਵਿੱਚ ਬੀਜਦੇ ਹੋ?
ਹੋਰ ਸਬਜ਼ੀਆਂ, ਪੱਠੇ ਪੁੱਠੇ
ਪੱਠੇ ਪੁੱਠੇ ਵੀ ਹੋ ਜਾਂਦੇ ਆ ਜੀ।
ਹਾਂ, ਅੱਛਾ, ਹੋਰ?
ਪੱਠੇ ਪੁੱਠੇ ਵੀ ਬੀਜ ਲਸਣ ਵੀ ਬੀਜ ਲੈਂਦੇ ਆ ਵਿੱਚ
ਅੱਛਾ, ਆਮ ਬੀਜਦੇ ਹੋ, ਬੀਜ ਕੇ
ਸਰੋਂ। ਹਾਂ
ਹਾਂਜੀ ਹਾਂਜੀ।
ਦੇਖਿਆ ਤੁਸੀਂ ਸਾਰਿਆਂ ਨੇ।
ਹਾਂਜੀ ਹਾਂਜੀ, ਹੋ ਜਾਂਦਾ, ਵਧੀਆ ਹੋ ਜਾਂਦਾ।
ਅੱਛਾ, ਠੀਕ ਆ। ਤੇ ਹੁਣ ਜਿਹੜੀ ਆਪਣੀ ਸੰਸਥਾ ਵਾ, ਜਿਵੇਂ ਤੁਹਾਨੂੰ ਬੂਟੇ ਨਵੇਂ ਲਾਉਣੇ ਆ ਉਧਰ ਮੰਨ ਲਓ,
ਹਾਂਜੀ
ਹਾਂਜੀ।
ਇੱਕ ਤਾਂ ਤੁਹਾਨੂੰ ਦੱਸਾਂਗੇ ਵੀ ਪਨੀਰੀ ਕਿਹੜੀ ਬੀਜਣੀ ਆ, ਜਿਵੇਂ ਇੱਕ ਸੌ ਦਸ ਜਾਂ ਕਿਵੇਂ ਸਾਰੀਆਂ ਤਰ੍ਹਾਂ ਨਾ।
ਹਾਂਜੀ ਹਾਂਜੀ, ਉਹ ਤਾਂ ਤੁ- ਤੁਹਾਡੀ ਰਾਏ ਨਾਲ ਹੀ ਅਸੀਂ ਜੋ ਕੁ ਚੱਲਾਂਗੇ, ਤੁਹਾਡੀ ਤੁਹਾਡੀ ਰਾਏ ਨਾਲ ਹੀ ਚੱਲਾਂਗੇ।
ਬਾਕੀ ਹਾਂ, ਸਾਰਾ ਤੁਹਾਨੂੰ ਬੂ ਹਾਂ ਬੂਟੇ ਸਾਰੇ ਕੋਲੇ ਆ ਕੇ ਬਜਾਵਾਂਗੇ, ਪਨੀਰੀ ਬਾਰੇ ਦੱਸਾਂਗੇ, ਬਿਮਾਰੀਆਂ ਬਾਰੇ, ਕੀ ਖਾਦਾਂ ਪਾਉਣੀਆਂ ਵਾ, ਮਿੱਟੀ ਟੈਸਟ ਕਰਵਾਉਣੀ ਆ, ਕਿੰਨੇ ਫੁੱਟ ਟੋਆ ਕੱਢਣਾ ਥੱਲੇ ਨੂੰ, ਸਾਰੀ ਤੁਹਾਨੂੰ ਜਾਣਕਾਰੀ ਆਪਾਂ ਫ੍ਰੀ ਆ ਕੇ ਦਿਆ ਕਰਾਂਗੇ।
ਹਾਂਜੀ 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 ਹਾਂਜੀ
ਜਦੋਂ ਮਰਜ਼ੀ ਸਾਡੀ ਮਾਨਵ ਵਿਕਾਸ ਸੰਸਥਾ ਤੋਂ ਤੁਸੀਂ ਗੱਲਾਂ ਬਾਤਾਂ ਪੁੱਛ ਸਕਦੇ ਹੋ।
ਹਾਂਜੀ।
ਤੁਹਾਡੇ ਖੇਤ 'ਚ ਆ ਕੇ ਆਪਾਂ ਫ੍ਰੀ ਸਾਰੀ ਜਾਣਕਾਰੀ ਦਿਆ ਕਰਾਂਗੇ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੋ ਅੱਜ ਤਾਂ ਤੁਹਾਨੂੰ ਇਹੀ ਸਰ ਜੀ ਕਹਿੰਦੇ ਆ ਵੀ ਤੁਹਾਨੂੰ ਅੱਜ ਫੋਨ ਤੇ ਸੱਦਿਆਂ ਤੁਸੀਂ ਪਹੁੰਚ ਆਉਂਦੇ ਹੋ।
ਹਾਂ ਹਾਂਜੀ ਹਾਂ।
ਸਾਨੂੰ ਤੁਸੀਂ ਜਾਣਕਾਰੀ ਵਧੀਆ ਦਿੰਦੇ ਹੋ, ਕੋਈ ਮਾੜੀ ਜਾਣਕਾਰੀ ਨਹੀਂ ਦਿੰਦੇ ਹੋ।
ਹਾਂਜੀ ਹਾਂ।
ਸਾਨੂੰ ਅੱਜ ਜਿਹੜੀ ਬਿਜਾਈ ਵੀ ਕਰਾਉਣ ਲੱਗੇ ਹੋ, ਬਹੁਤ ਤੁਸੀਂ ਟਾਈਮ ਮੌਕੇ ਤੇ ਆਣ ਕੇ ਬਿਜਾਈ ਕ- ਕਰਾਉਣ ਲੱਗੇ ਹੋ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਠੀਕ ਹੈ।
ਸਾਨੂੰ ਤਾਂ ਤੁਹਾਡਾ ਇੰਨਾ ਹੀ ਬਹੁਤ ਧੰਨਵਾਦ ਹੈਗਾ ਵੀ ਜਿਹੜਾ ਤੁਸੀਂ ਆਣ ਕੇ ਸਾਨੂੰ ਮੌਕੇ ਤੇ ਫੋਨ ਤੇ ਪਹੁੰਚ ਗਏ।
ਹਾਂ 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 ਇਹ ਬਾਈ ਜੀ ਕਹਿੰਦੇ ਕਹਿੰਦੇ ਯਾਰ ਮਾਨਵ ਵਿਕਾਸ ਵਾਲੇ ਤੁਸੀਂ ਕਹਿੰਦੇ ਵੀ ਅਸੀਂ ਸਾਰੀ ਸਹਾਇਤਾ ਕਰਾਂਗੇ, ਸਾਡੇ ਨਾਲ ਕਣਕ ਦਾ ਵੀ ਸਿੱਟਾ ਦਵਾ ਦਿਓ। ਅਸੀਂ ਕਿਹਾ ਬਾਈ ਅਸੀਂ ਤਾਂ ਖੇਤੀ ਵੀ ਕਰਦੇ, ਇਹ 'ਚ ਕਿਹੜੀ ਗੱਲ ਆ। ਤਾਂ ਕਰਕੇ ਅਸੀਂ ਬਾਈ ਜੀ ਨਾਲ ਹੁਣ ਕਣਕ ਦਾ ਝੋਲੀਆਂ ਭਰ ਕੇ ਸਿੱਟਾ ਵੀ ਦਵਾਉਣ ਲੱਗੇ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ ਆਪਾਂ ਚਲੋ ਆਹ ਅਗਲੇ ਕਿਆਰੇ ਸੋ ਸਾਰੇ ਸਿੱਟਾ ਵੀ ਦਵਾ ਦਿੰਦੇ ਆ ਜੀ ਤੁਹਾਡੇ ਨਾਲ।